ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ। ਜੇਕਰ ਇਸ ਉਪਾਅ ਨੂੰ ਤੁਸੀਂ ਅੱਜ ਦੇ ਦਿਨ ਹੀ ਕਰ ਲਿਆ, ਇੱਕ ਮਾਂ ਨੇ ਆਪਣੇ ਬੱਚੇ ਦੇ ਵਿਆਹ ਲਈ ਕਰ ਲਿਆ, ਉਸ ਦੇ ਬੱਚੇ ਦਾ ਵਿਆਹ ਵਿੱਚ ਆ ਰਹੀਆਂ ਸਾਰੀਆਂ ਰੁਕਾਵਟਾਂ ਹਮੇਸ਼ਾ ਲਈ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਇਸ ਉਪਾਅ ਦੀ ਅਸੀਂ ਸ਼ੁਰੂਆਤ ਦੀ ਗੱਲ ਕਰੀਏ ਤਾਂ ਹੋ ਸਕਦਾ ਹੈ ਕਿ ਤੁਹਾਡੇ ਲਈ ਬਹੁਤ ਹੀ ਇਹ ਕਾਰਗਰ ਸਾਬਿਤ ਹੋ ਜਾਵੇ। ਅੱਜ ਦੇ ਦਿਨ ਹੀ ਤੁਸੀਂ ਇਹਨਾਂ ਸਮੇਂ ਦੇ ਵਿੱਚ ਤੁਸੀਂ ਇਹ ਉਪਾਅ ਕਰ ਸਕਦੇ ਹੋ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਹ ਜਿਹੜੇ ਦਿਨ ਹੁੰਦੇ ਹਨ, ਦਾਨ ਪੁੰਨ ਤੇ ਆਪਣੇ ਪਿੱਤਰਾਂ ਨੂੰ ਪ੍ਰਸੰਨ ਕਰਨ ਦੇ ਲਈ ਬੜੇ ਹੀ ਸ਼ੁਭ ਅਤੇ ਵਧੀਆ ਮੰਨੇ ਜਾਂਦੇ ਹਨ। ਸਾਵਣ ਦਾ ਮਹੀਨਾ ਤਾਂ ਖਾਸ ਤੌਰ ਤੇ ਮੰਨਿਆ ਜਾਂਦਾ ਹੈ। ਉਹ ਪੁੰਨ ਦਾਨ ਦੇ ਲਈ ਆਪਣੇ ਪਿੱਤਰਾਂ ਨੂੰ ਪ੍ਰਸੰਨ ਕਰਨ ਦੇ ਲਈ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਇਸ ਦੇ ਨਾਲ ਤੁਹਾਡੀ ਹਰ ਪ੍ਰਕਾਰ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਜੇਕਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਇਹ ਸਭ ਕਰਦੇ ਹੋ, ਤੁਹਾਡੀ ਜ਼ਿੰਦਗੀ ਦੇ ਸਾਰੇ ਕਸ਼ਟ, ਦੁੱਖ, ਤਕਲੀਫਾਂ ਹਮੇਸ਼ਾ ਲਈ ਦੂਰ ਹੋ ਜਾਂਦੀਆਂ ਹਨ। ਵੈਸੇ ਜੇਕਰ ਅਸੀਂ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਦੇਵੀ ਦੇਵਤਿਆਂ ਦਾ ਪਾਠ ਪੂਜਨ ਤੁਸੀਂ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਭਗਵਾਨ ਵਿਸ਼ਨੂੰ ਤੇ ਭਗਵਾਨ ਭੋਲੇਨਾਥ ਦੀ ਪੂਜਾ ਵੀ ਕਰਦੇ ਹੋ, ਇਸ ਪੂਜਾ ਪਾਠ ਦੇ ਨਾਲ ਸਾਡੇ ਹਰ ਪ੍ਰਕਾਰ ਦੇ ਦੁੱਖ ਕਸ਼ਟ ਦੂਰ ਹੋ ਜਾਂਦੇ ਹਨ। ਇਸੇ ਹੀ ਤਰੀਕੇ ਦੇ ਨਾਲ ਇਹ ਰਾਤਰੀ ਦਾ ਵੀ ਬੜਾ ਬੜਾ ਮਹੱਤਵ ਮੰਨਿਆ ਜਾਂਦਾ ਹੈ। ਚਾਹੇ ਮੱਸਿਆ ਹੋਵੇ, ਪੁੰਨਿਆ ਹੋਵੇ ਜਾਂ ਕੋਈ ਵੀ ਭਾਵੇਂ ਦਿਨ ਹੋਵੇ, ਇਹਨਾਂ ਰਾਤਾਂ ਦੇ ਵਿੱਚ ਤੁਸੀਂ ਆਪਣੀ ਕਿਸੇ ਵੀ ਮਨੋਕਾਮਨਾ ਨੂੰ ਪੂਰਾ ਕਰਨ ਦੇ ਲਈ ਇੱਕ ਦੀਵਾ ਜ਼ਰੂਰ ਜਗਾਉਣਾ ਹੈ। ਇਸ ਤਰੀਕੇ ਨਾਲ ਇਹਨਾਂ ਬੱਚਿਆਂ ਦੇ ਵਿਆਹ ਵਿੱਚ ਜੇਕਰ ਦੇਰੀ ਹੋ ਰਹੀ ਹੈ, ਉਹਨਾਂ ਦੇ ਮਾਤਾ-ਪਿਤਾ ਜਾਂ ਫਿਰ ਖੁਦ ਉਹੀ ਬੱਚੇ ਆਪ ਹੀ ਆਪਣੀ ਜਨਮ ਕੁੰਡਲੀ ਦੇ ਵਿੱਚ ਆਪਣੇ ਗੁਰੂ ਗ੍ਰਹਿ ਤੇ ਆਪਣੇ ਸ਼ੁੱਕਰ ਗ੍ਰਹਿ ਨੂੰ ਸਟਰੋਂਗ ਕਰਨ ਦੇ ਲਈ ਉਹਨਾਂ ਨੂੰ ਤਿੰਨ ਦੀਵੇ ਜਗਾਉਣੇ ਚਾਹੀਦੇ ਹਨ। ਇਹ ਸਭ ਕਰਨ ਦੇ ਨਾਲ ਉਹਨਾਂ ਦੇ ਵਿਆਹ ਦਾ ਯੋਗ ਬਹੁਤ ਜਲਦੀ ਬਣ ਜਾਂਦਾ ਹੈ। ਇਹ ਤਿੰਨ ਦੀਵੇ ਤੁਸੀਂ ਜਗਾਉਣੇ ਕਿੱਥੇ ਹਨ? ਇੱਕ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਜਗਾਉਣਾ ਹੈ, ਇੱਕ ਜਿਹੜਾ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ ਤੁਸੀਂ ਉੱਥੇ ਜਗਾਉਣਾ ਹੈ, ਇੱਕ ਤੁਹਾਡੇ ਘਰ ਦੀ ਜਿਹੜੀ ਰਸੋਈ ਹੈ ਉੱਥੇ ਜਗਾ ਲੈਣਾ ਹੈ। ਇਹ ਤਿੰਨ ਦੀਵੇ ਤੁਸੀਂ ਜ਼ਰੂਰ ਜਗਾਉਣੇ ਹਨ। ਜਦੋਂ ਤੁਸੀਂ ਇਹਨਾਂ ਤਿੰਨ ਦੀਵਿਆਂ ਨੂੰ ਪ੍ਰਚਲਿਤ ਕਰਦੇ ਹੋ, ਇਹਨਾਂ ਤਿੰਨਾਂ ਦੀਵਿਆਂ ਨੂੰ ਪ੍ਰਚਲਿਤ ਕਰਨ ਦੇ ਨਾਲ ਤੁਹਾਨੂੰ ਤੁਹਾਡੀ ਮਨੋਕਾਮਨਾ ਜੋ ਵੀ ਹੋਵੇਗੀ ਪੂਰੀ ਹੋ ਜਾਵੇਗੀ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜਿਹੜਾ ਅਸੀਂ ਅੱਜ ਦੀ ਵੀਡੀਓ ਵਿੱਚ ਉਪਾਅ ਲੈ ਕੇ ਆਏ ਹਾਂ, ਤੁਸੀਂ ਜੋ ਇਹ ਇਹਨਾਂ ਦਿਨਾਂ ਦੇ ਵਿੱਚ ਵੀ ਕਰ ਸਕਦੇ ਹੋ ਤੇ ਕਿਹੜੀ ਕਿਹੜੀ ਸਾਨੂੰ ਚੀਜ਼ ਚਾਹੀਦੀ ਹੈ। ਇਸ ਉਪਾਅ ਨੂੰ ਕਰਨ ਦੇ ਲਈ ਪੂਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਿਤ ਹੋ ਜਾਵੇਗੀ।
ਇਸ ਕਰਕੇ ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਹੈ। ਤੇ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਹੈ ਤੇ ਕਿਸੇ ਹੋਰ ਦੇ ਨਾਲ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ ਜਿਸ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ। ਤਾਂ ਸਾਧ ਸੰਗਤ ਜੀ, ਜਿਹੜਾ ਅਸੀਂ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਕਰਨਾ ਹੈ। ਕੋਸ਼ਿਸ਼ ਕਰਿਓ ਕਿ ਜਿਹੜੇ ਬੱਚੇ ਦੇ ਵਿਆਹ ਦੇ ਯੋਗ ਦੇ ਬਾਰੇ ਉਹਨਾਂ ਦੇ ਮਾਤਾ ਉਸ ਉਪਾਅ ਨੂੰ ਰਾਤ ਦੇ ਸਮੇਂ ਜ਼ਰੂਰ ਕਰਨ। ਵੈਸੇ ਤਾਂ ਸਾਧ ਸੰਗਤ ਜੀ ਬੱਚੇ ਖੁਦ ਵੀ ਕਰ ਸਕਦੇ ਹਨ, ਪਰ ਜੇਕਰ ਇਸ ਉਪਾਅ ਨੂੰ ਖਾਸ ਕਰਕੇ ਮਾਤਾ ਪਿਤਾ ਕਰਨਗੇ ਤਾਂ ਬੜਾ ਹੀ ਵਧੀਆ ਤੁਹਾਨੂੰ ਰਿਜ਼ਲਟ ਮਿਲਣਾ ਜਲਦੀ ਹੀ ਸ਼ੁਰੂ ਹੋ ਜਾਵੇਗਾ। ਸੋ ਇਸ ਤਰੀਕੇ ਨਾਲ ਇਹ ਉਪਾਅ ਕਰਨ ਦੇ ਲਈ ਕੀ ਕਰਨਾ ਹੈ, ਆਪਣੇ ਘਰ ਦੇ ਵਿੱਚ ਜਿਹੜੀ ਦੱਖਣ ਦਿਸ਼ਾ ਹੈ, ਉਹ ਦੱਖਣ ਦਿਸ਼ਾ ਨੂੰ ਥੋੜ੍ਹਾ ਜਿਹਾ ਤੁਸੀਂ ਸਾਫ਼ ਸੁਥਰਾ ਕਰ ਲੈਣਾ ਹੈ। ਸਾਫ਼ ਸੁਥਰਾ ਕਰਨ ਤੋਂ ਬਾਅਦ ਤੁਸੀਂ ਥੋੜ੍ਹੇ ਜਿਹੇ ਇੱਕ ਮੁੱਠੀ ਚੌਲ ਲੈਣੇ ਹਨ। ਚੌਲ ਤੁਸੀਂ ਆਪਣੇ ਕੋਈ ਵੀ ਲੈ ਸਕਦੇ ਹੋ, ਚਾਹੇ ਉਹ ਖਿਚੜੀ ਵਾਲੇ ਹੋਣ ਤੇ ਚਾਹੇ ਉਹ ਬਨਸਪਤੀ ਵਾਲੇ ਹੋਣ, ਟੁੱਟੇ ਹੋਏ ਨਾ ਹੋਣ, ਇਸ ਗੱਲ ਦੇ ਵਿੱਚ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਬਸ ਤੁਹਾਨੂੰ ਚੌਲ ਚਾਹੀਦੇ ਹਨ। ਇੱਕ ਮੁੱਠੀ ਤੁਸੀਂ ਚੌਲ ਲੈ ਲੈਣੇ ਹਨ। ਉਸ ਹਿਸਾਬ ਦੇ ਨਾਲ ਮੁੱਠੀ ਚੌਲਾਂ ਦੇ ਹਿਸਾਬ ਨਾਲ ਤੁਸੀਂ ਤਿਲ ਲੈ ਲੈਣੇ ਹਨ। ਤਿਲ ਤੁਸੀਂ ਲੈਣੇ ਹਨ ਕਾਲੇ ਤੇ ਇਹਨਾਂ ਦੋਨਾਂ ਹੀ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਜਿਹੜੇ ਤੁਸੀਂ ਆਪਣੇ ਘਰ ਵਿੱਚ ਦੱਖਣ ਦਿਸ਼ਾ ਹੈ ਜਿੱਥੇ ਤੁਸੀਂ ਉਪਾਅ ਕਰਨਾ ਹੈ, ਉਸ ਨੂੰ ਸਾਫ਼ ਸੁਥਰਾ ਕਰਨਾ ਹੈ, ਉੱਥੇ ਤੁਸੀਂ ਇੱਕ ਢੇਰੀ ਲਗਾ ਕੇ ਲੈ ਲੈਣੇ ਹਨ। ਛੋਟੀ ਜਿਹੀ ਇਹਨਾਂ ਤਿਲਾਂ ਦੀ ਤੇ ਚੌਲਾਂ ਦੀ ਢੇਰੀ ਜੋ ਤੁਸੀਂ ਮਿਕਸ ਕੀਤੇ ਸਨ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਕ ਮਿੱਟੀ ਦਾ ਦੀਵਾ ਤੁਹਾਨੂੰ ਚਾਹੀਦਾ ਹੈ। ਇੱਕ ਤੁਸੀਂ ਮਿੱਟੀ ਦਾ ਦੀਵਾ ਲੈ ਲੈਣਾ ਹੈ। ਇਸ ਤਰੀਕੇ ਨਾਲ ਜਿਹੜਾ ਤੁਸੀਂ ਦੀਵਾ ਲੈਣਾ ਹੈ, ਉਸ ਦੀਵੇ ਨੂੰ ਤੁਸੀਂ ਸਰ੍ਹੋਂ ਦੇ ਤੇਲ ਨਾਲ ਤਿਆਰ ਕਰ ਲੈਣਾ ਹੈ ਤੇ ਇੱਕ ਲੰਬੀ ਬੱਤੀ ਤੁਸੀਂ ਲਗਾ ਲੈਣੀ ਹੈ। ਇਸ ਦੀਵੇ ਨੂੰ ਜਗਾਉਣ ਤੋਂ ਬਾਅਦ ਜਿਹੜੀ ਤੁਸੀਂ ਚੌਲਾਂ ਤੇ ਤਿਲਾਂ ਦੀ ਇੱਕ ਛੋਟੀ ਜਿਹੀ ਢੇਰੀ ਲਗਾਈ ਸੀ, ਉਸ ਢੇਰੀ ਦੇ ਉੱਪਰ ਇਸ ਦੀਵੇ ਨੂੰ ਜਗਾ ਕੇ ਰੱਖ ਦੇਣਾ ਹੈ। ਜਿਵੇਂ ਹੀ ਤੁਸੀਂ ਇਸ ਦੀਵੇ ਨੂੰ ਉਸ ਢੇਰੀ ਦੇ ਉੱਪਰ ਰੱਖੋਗੇ, ਇਸ ਦੀਵੇ ਦੀ ਜਿਹੜੀ ਲੋ ਹੈ ਉਹ ਦੱਖਣ ਦਿਸ਼ਾ ਵਿੱਚ ਕਰ ਦੇਣੀ ਹੈ। ਦੱਖਣ ਦਿਸ਼ਾ ਵੱਲ ਦੀਵੇ ਦੀ ਲੋ ਕਰਨ ਤੋਂ ਬਾਅਦ ਤੁਸੀਂ ਉਸ ਵਿੱਚ ਦੋ ਲੌਂਗ ਪਾ ਦੇਣੇ ਹਨ। ਇਹ ਸਭ ਕਰਨ ਤੋਂ ਬਾਅਦ ਜਿਹੜਾ ਉੱਪਰ ਮੰਤਰ ਹੈ, ਜਿਸ ਦੀ ਅਸੀਂ ਵੀਡੀਓ ਵਿੱਚ ਤੁਹਾਨੂੰ ਗੱਲ ਦੱਸ ਰਹੇ ਹਾਂ, ਤੁਸੀਂ ਇਸ ਨੂੰ ਕਾਪੀ ਤੇ ਵੀ ਨੋਟ ਕਰ ਸਕਦੇ ਹੋ। ਓਮ ਪਿੱਤਰ ਦੇਵੀਆ ਨਮः। ਇਸ ਤੁਸੀਂ ਮੰਤਰ ਨੂੰ ਗਿਆਰਾਂ ਵਾਰ ਬੋਲਣਾ ਹੈ। ਇਸ ਨੂੰ ਬੋਲਦੇ ਹੀ ਰਹਿਣਾ ਹੈ ਕੋਲ ਬੈਠ ਕੇ, ਜਿੱਥੇ ਤੁਸੀਂ ਇੱਕ ਦੀਵੇ ਨੂੰ ਪ੍ਰਚਲਿਤ ਕੀਤਾ ਹੋਇਆ ਸੀ। ਇਹ ਸਭ ਕਰਨ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਜੋ ਵੱਡੇ ਬਜ਼ੁਰਗ ਹਨ ਜਾਂ ਜੋ ਐਕਸਪਾਇਰ ਹੋ ਵੀ ਗਏ ਹਨ, ਉਹਨਾਂ ਦੇ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਨਾਲ ਜਾਣੇ ਅਣਜਾਣੇ ਵਿੱਚ ਹੋਈਆਂ ਗਲਤੀਆਂ ਦੀ ਵੀ ਮਾਫੀ ਮੰਗ ਲੈਣੀ ਹੈ।
ਆਪਣੇ ਬੱਚਿਆਂ ਦੇ ਵਿਆਹ ਲਈ ਜੋ ਉਹਨਾਂ ਦੇ ਵਿਆਹ ਦੇ ਯੋਗ ਨਹੀਂ ਬਣ ਰਹੇ, ਉਹਨਾਂ ਦੇ ਵਿਆਹ ਦੇ ਯੋਗ ਲਈ ਆਪਣੇ ਵੱਡੇ ਬਜ਼ੁਰਗਾਂ ਤੇ ਉਹਨਾਂ ਦੇ ਅੱਗੇ ਪ੍ਰਾਰਥਨਾ ਕਰਨੀ ਹੈ। ਇਹ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਿਆ ਹੈ, ਇਸ ਉਪਾਅ ਨੂੰ ਕਿਸੇ ਨੂੰ ਬਿਨਾਂ ਦੱਸੇ ਤੁਸੀਂ ਹਰ ਇਸ ਮਹੀਨੇ ਕਰ ਸਕਦੇ ਹੋ। ਤੁਹਾਨੂੰ ਹੁਣ ਦੂਸਰੇ ਉਪਾਅ ਕਰਨ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਜਿਹੜੇ ਉਪਾਅ ਘਰ ਦੇ ਵਿੱਚ ਹੁੰਦੇ ਹਨ ਉਹ ਸਭ ਤੋਂ ਕਾਰਗਰ ਸਾਬਿਤ ਹੋ ਜਾਂਦੇ ਹਨ ਤੇ ਜਿਹੜੇ ਘਰ ਦੇ ਵੱਡੇ ਹੁੰਦੇ ਹਨ ਉਹ ਤੁਹਾਡੇ ਘਰ ਦੇ ਵਿੱਚ ਮੰਗਲੀਕ ਕਾਰ ਸ਼ੁਰੂ ਕਰਵਾ ਦੇਣਗੇ। ਇਸ ਦੇ ਨਾਲ ਤੁਹਾਡੇ ਬੱਚਿਆਂ ਦਾ ਵਿਆਹ ਦਾ ਯੋਗ ਬਣ ਜਾਵੇਗਾ, ਉਹਨਾਂ ਦਾ ਵਿਆਹ ਜਲਦੀ ਹੋ ਜਾਵੇਗਾ। ਇਸ ਉਪਾਅ ਨੂੰ ਇੰਨਾ ਜ਼ਿਆਦਾ ਸਧਾਰਨ ਤੁਸੀਂ ਸਮਝ ਰਹੇ ਹੋ, ਇਸ ਤਰੀਕੇ ਨਾਲ ਹੀ ਕਰ ਸਕਦੇ ਹੋ, ਆਰਾਮ ਨਾਲ ਘਰ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਇਸ ਤੋਂ ਇਲਾਵਾ ਹੁਣ ਗੱਲ ਕਰਦੇ ਹਾਂ ਰਾਤ ਵੇਲੇ ਕੀਤੇ ਜਾਣ ਵਾਲੇ ਉਪਾਅ ਦੀ। ਜਿਹੜੇ ਬੱਚਿਆਂ ਦੇ ਵਿਆਹ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ, ਉਹਨਾਂ ਦੇ ਲਈ ਇਹ ਉਪਾਅ ਹੈ ਕਿ ਕਿਵੇਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਭਾਵੇਂ ਤੁਹਾਡਾ ਲੜਕਾ ਹੈ ਜਾਂ ਲੜ ਭਾਵੇਂ ਤੁਹਾਡਾ ਲੜਕਾ ਹੈ ਜਾਂ ਲੜਕੀ ਹੈ, ਤੇ ਲੜਕੇ ਨੂੰ ਖੁਦ ਨੇ ਦੋਵਾਂ ਨੇ ਹੀ ਇਸ ਉਪਾਅ ਨੂੰ ਕਰ ਸਕਦੇ ਹਨ। ਇਸੇ ਤਰ੍ਹਾਂ ਜਿਹੜੀ ਅਸੀਂ ਅੱਜ ਦੀ ਵੀਡੀਓ ਵਿੱਚ ਪਿੱਤਰਾਂ ਦਾ ਨਾਮ ਲਿਆ ਸੀ, ਜੋ ਵੀ ਦੀਵਾ ਜਗਾਉਣ ਦੀ ਗੱਲ ਕੀਤੀ ਹੈ, ਇਸ ਦੀ ਥਾਂ ਤੇ ਅਸੀਂ ਕਹਾਂਗੇ ਇਸ ਦੀਵੇ ਨੂੰ ਤਾਂ ਖਾਸ ਕਰਕੇ ਜੋ ਬੱਚਿਆਂ ਦੇ ਮਾਤਾ ਪਿਤਾ ਹਨ ਉਹ ਹੀ ਇਸ ਦੀਵੇ ਨੂੰ ਜਗਾਇਆ ਕਰਨ, ਤੇ ਜੇਕਰ ਕਿਸੇ ਕਾਰਨ ਕਰਕੇ ਜਾਂ ਕਿਸੇ ਪ੍ਰੋਬਲਮ ਕਰਕੇ ਨਹੀਂ ਕਰ ਪਾਉਂਦੇ, ਫਿਰ ਬੱਚੇ ਖੁਦ ਹੀ ਆਪਣੇ ਲਈ ਇਹ ਉਪਾਅ ਕਰ ਸਕਦੇ ਹਨ। ਜੋ ਅਸੀਂ ਦੂਸਰਾ ਕੰਮ ਦੱਸਣ ਲੱਗੇ ਹਨ ਜੀ, ਇਸ ਨੂੰ ਤਾਂ ਕੋਈ ਵੀ ਕਰ ਸਕਦਾ ਹੈ, ਜਿਵੇਂ ਤੁਸੀਂ ਵੀ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਮੁੱਠੀ ਕਾਲੇ ਤਿਲ ਲੈਣੇ ਹਨ। ਇਹ ਉਪਾਅ ਮਾਤਾ ਪਿਤਾ ਵੀ ਕਰ ਸਕਦੇ ਹਨ, ਇਹ ਕੰਮ ਬੱਚੇ ਖੁਦ ਵੀ ਕਰ ਸਕਦੇ ਹਨ। ਜੇਕਰ ਤੁਹਾਡੇ ਘਰ ਵਿੱਚ ਬੱਚੇ ਹਨ, ਤੁਸੀਂ ਇੱਕ ਮੁੱਠੀ ਕਾਲੇ ਤਿਲ ਲੈ ਕੇ ਬੱਚਿਆਂ ਦੇ ਸਿਰ ਤੋਂ ਐਂਟੀ ਕਲੌਕਵਾਈਜ਼ ਤੁਸੀਂ ਵਾਰ ਦੇਣੇ ਹਨ, ਸੱਤ ਵਾਰ ਵਾਰਨਾ ਹੈ। ਤੇ ਜੇਕਰ ਤੁਹਾਡੇ ਘਰ ਵਿੱਚ ਮਾਤਾ ਪਿਤਾ ਨਹੀਂ ਹਨ, ਬੱਚੇ ਇਕੱਲੇ ਹਨ, ਇਹ ਕੰਮ ਤੁਸੀਂ ਆਪ ਹੀ ਕਰ ਰਹੇ ਹੋ, ਬੱਚੇ ਖੁਦ ਇੱਕ ਮੁੱਠੀ ਤਿਲ ਲੈ ਕੇ ਆਪਣੇ ਸਿਰ ਤੋਂ ਸੱਤ ਵਾਰ ਵਾਰ ਕੇ ਐਂਟੀ ਕਲੌਕਵਾਈਜ਼। ਜੇਕਰ ਤੁਹਾਡੇ ਬੱਚੇ ਘਰ ਵਿੱਚ ਨਹੀਂ ਰਹਿੰਦੇ ਤੇ ਮਾਤਾ ਪਿਤਾ ਬੱਚਿਆਂ ਲਈ ਉਪਾਅ ਕਰ ਰਹੇ ਹਨ, ਉਹਨਾਂ ਦੀ ਫੋਟੋ ਦੇ ਉੱਪਰੋਂ ਤੁਸੀਂ ਐਂਟੀ ਕਲੌਕਵਾਈਜ਼ ਇਹ ਸੱਤ ਵਾਰ ਤਿਲ ਵਾਰ ਸਕਦੇ ਹੋ। ਇਹ ਕੰਮ ਖਾਸ ਕਰਕੇ ਤੁਸੀਂ ਰਾਤ ਨੂੰ ਕਰਨਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਜਦੋਂ ਆਪਣੇ ਘਰ ਦੇ ਸਾਰੇ ਕੰਮ ਖਤਮ ਕਰ ਲਓਗੇ, ਫ੍ਰੀ ਹੋ ਜਾਓਗੇ ਰਾਤ ਦੇ ਸਮੇਂ, ਉਸ ਸਮੇਂ ਤੁਸੀਂ ਇਹ ਕੰਮ ਕਰ ਸਕਦੇ ਹੋ। ਜਦੋਂ ਤੁਸੀਂ ਇੱਕ ਮੁੱਠੀ ਤਿਲ ਨੂੰ ਸੱਤ ਵਾਰ ਐਂਟੀ ਕਲੌਕਵਾਈਜ਼ ਵਾਰ ਦਿਓਗੇ, ਤੁਸੀਂ ਇਸ ਨੂੰ ਅਲੱਗ ਹੀ ਤਰੀਕਿਆਂ ਦੇ ਨਾਲ ਜਲ ਪ੍ਰਵਾਹ ਕਰ ਸਕਦੇ ਹੋ। ਸਭ ਤੋਂ ਪਹਿਲਾ ਤਰੀਕਾ, ਘਰ ਤੋਂ ਬਾਹਰ ਜਾਓ, ਕੋਈ ਵੀ ਸੁੰਨਸਾਨ ਜਗ੍ਹਾ ਦਿਖਾਈ ਦਿੰਦੀ ਹੈ, ਉੱਥੇ ਇੱਕ ਮੁੱਠੀ ਜੋ ਤਿਲ ਹਨ ਉਹ ਸੁੱਟ ਕੇ ਆ ਸਕਦੇ ਹੋ। ਦੂਜਾ ਤਰੀਕਾ, ਤੁਹਾਡੇ ਆਸ-ਪਾਸ ਕੋਈ ਪਾਣੀ ਵਹਿ ਰਿਹਾ ਹੋਵੇ, ਸਾਫ਼ ਸੁਥਰੀ ਨਦੀ ਨਹਿਰ ਹੋਵੇ, ਉਸ ਵਿੱਚ ਵੀ ਤਿਲ ਵਹਾ ਸਕਦੇ ਹੋ। ਇਸ ਤਰੀਕੇ ਨਾਲ ਲੋਕਾਂ ਦਾ ਕਹਿਣਾ ਹੁੰਦਾ ਹੈ, ਰਾਤ ਸਮੇਂ ਅਸੀਂ ਕਈ ਤਰੀਕੇ ਨਾਲ ਆਪਣੇ ਘਰ ਤੋਂ ਬਾਹਰ ਨਹੀਂ ਜਾ ਸਕਦੇ, ਅਸੀਂ ਆਪਣੇ ਘਰ ਦੇ ਅੰਦਰ ਰਹਿ ਕੇ ਹੀ ਇਹ ਕੰਮ ਕਰਨਾ ਚਾਹੁੰਦੇ ਹਾਂ।
ਜਿਹੜੇ ਲੋਕ ਘਰ ਤੋਂ ਬਾਹਰ ਨਹੀਂ ਜਾ ਸਕਦੇ, ਆਪਣੇ ਘਰ ਦਾ ਕੰਮ ਜਿਹੜਾ ਹੈ, ਵਾਸ਼ ਬੇਸਿਨ ਜਿਹੜਾ ਹੁੰਦਾ ਹੈ, ਉਸ ਵਿੱਚ ਕਾਲੇ ਤਿਲ ਪਾ ਕੇ ਤੁਸੀਂ ਪਾਣੀ ਵਹਾ ਸਕਦੇ ਹੋ, ਜਲ ਪ੍ਰਵਾਹ ਕਰ ਸਕਦੇ ਹੋ। ਇੱਕ ਮੁੱਠੀ ਤਿਲ ਜਿਹੜੇ ਹਨ, ਤੁਸੀਂ ਵਾਸ਼ ਬੇਸਿਨ ਪਾ ਕੇ ਉਸ ਉੱਪਰ ਪਾਣੀ ਛੱਡ ਦੇਣਾ ਹੈ। ਪਾਣੀ ਛੱਡਣਾ ਪੂਰਾ ਹੀ ਖੁੱਲ੍ਹਾ ਛੱਡਣਾ ਹੈ। ਕਈ ਵਾਰ ਆਪਾਂ ਉਪਾਅ ਕਰਦੇ ਹਾਂ, ਨਮਕ ਨੂੰ ਕਿਸੇ ਤਰੀਕੇ ਨਾਲ ਵਾਸ਼ ਬੇਸਿਨ ਵਿੱਚ ਪਾਣੀ ਵਿੱਚ ਵਹਾਉਣ ਬਾਰੇ ਕਿਹਾ ਜਾਂਦਾ ਹੈ। ਜਿਹੜਾ ਨਮਕ ਹੁੰਦਾ ਹੈ ਉਹ ਬਰੀਕ ਹੁੰਦਾ ਹੈ, ਜਲਦੀ ਪਾਣੀ ਵਿੱਚ ਵਹਿ ਜਾਂਦਾ ਹੈ। ਜਿਹੜੇ ਤਿਲ ਹੁੰਦੇ ਹਨ, ਅਸੀਂ ਕਰਾਂਗੇ ਵਾਸ਼ ਬੇਸਿਨ ਦੇ ਵਿੱਚ ਤਾਂ ਹੋ ਸਕਦਾ ਕਿਤੇ ਨਾ ਕਿਤੇ ਥੋੜ੍ਹੇ ਜਿਹੇ ਤਿਲ ਰੁਕ ਜਾਣ। ਜਿਹੜਾ ਪਾਣੀ ਹੈ ਉਹ ਖੁੱਲ੍ਹਾ ਛੱਡਣਾ ਹੈ ਤਾਂ ਕਿ ਜਿਹੜੇ ਤਿਲ ਹਨ ਕਿਧਰੇ ਵੀ ਨਾ ਰੁਕਣ, ਪੂਰੇ ਹੀ ਪਾਣੀ ਵਿੱਚ ਚਲੇ ਜਾਣ। ਤਿਲ ਇੰਨੀ ਦੂਰ ਤੱਕ ਜਾਣੇ ਚਾਹੀਦੇ ਹਨ ਕਿ ਜਿਹੜੇ ਤੁਹਾਡੇ ਘਰ ਦੀ ਬਾਊਂਡਰੀ ਵਿੱਚ ਤਿਲਾਂ ਦਾ ਦਾਣਾ ਵੀ ਨਾ ਰਹਿਣਾ ਚਾਹੀਦਾ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਉੱਪਰੋਂ ਪ੍ਰੈਸ਼ਰ ਨਾਲ ਪਾਣੀ ਛੱਡਣਾ ਹੈ। ਇਹਨਾਂ ਤਿਲਾਂ ਦੇ ਨਾਲ ਤੁਸੀਂ ਬੋਲਣਾ ਹੈ ਕਿ ਤੁਹਾਡੇ ਬੱਚੇ ਦੇ ਆਲੇ ਦੁਆਲੇ ਜਿੰਨੇ ਵੀ ਪ੍ਰਕਾਰ ਦੀ ਨੈਗੇਟਿਵ ਐਨਰਜੀ ਹੈ ਦੂਰ ਹੋ ਜਾਵੇ। ਸਾਡੇ ਬੱਚੇ ਦੇ ਜਿਹੜੇ ਸਾਰੇ ਹੀ ਗ੍ਰਹਿ ਦੋਸ਼ ਹਨ, ਪਿੱਤਰ ਦੋਸ਼ ਹਨ, ਉਹ ਦੂਰ ਹੋ ਜਾਣ। ਇਸ ਦੇ ਨਾਲ ਉਸਦੇ ਵਿਆਹ ਦੋਸ਼ ਦੀ ਵੀ ਸਮੱਸਿਆ ਹੈ, ਉਹਨਾਂ ਦੇ ਵਿਆਹ ਦੀ ਹਰ ਇੱਕ ਸਮੱਸਿਆ ਦੂਰ ਹੋ ਜਾਵੇ। ਇਹ ਸਭ ਕਰਨ ਤੋਂ ਬਾਅਦ ਤੁਹਾਡੇ ਬੱਚੇ ਦਾ ਵਿਆਹ ਹੋਣਾ ਤੈਅ ਹੋ ਜਾਵੇਗਾ। ਇਸ ਤਰੀਕੇ ਨਾਲ ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਪਿੱਪਲ ਦਾ ਦਰਖਤ ਹੈ, ਤੁਸੀਂ ਇੱਕ ਦੀਵਾ ਪ੍ਰਚਲਿਤ ਕਰਨ ਲਈ ਜਾਂਦੇ ਹੋ ਸਰ੍ਹੋਂ ਦੇ ਤੇਲ ਦਾ, ਤੁਸੀਂ ਕਰਕੇ ਆ ਸਕਦੇ ਹੋ। ਤੁਸੀਂ ਇੱਕ ਮੁੱਠੀ ਜਿਹੜੇ ਤਿਲ ਹਨ ਉੱਥੇ ਵੀ ਲੈ ਜਾ ਸਕਦੇ ਹੋ ਤੇ ਜੋ ਦੀਵਾ ਤੁਸੀਂ ਪ੍ਰਚਲਿਤ ਕਰਨਾ ਹੈ ਉਹ ਤਾਂ ਕਰਨਾ ਹੀ ਕਰਨਾ ਹੈ। ਜਿਹੜੇ ਇੱਕ ਮੁੱਠੀ ਤਿਲ ਹੋਣਗੇ ਉਸ ਪਿੱਪਲ ਦੇ ਦਰਖਤ ਦੇ ਨੀਚੇ ਹੀ ਛੱਡ ਕੇ ਆ ਸਕਦੇ ਹੋ। ਇਹ ਦੋ ਤਿੰਨ ਤਰੀਕੇ ਹਨ ਜੋ ਅਸੀਂ ਤੁਹਾਨੂੰ ਦੱਸੇ ਹਨ ਜੀ। ਇਹਨਾਂ ਤਰੀਕਿਆਂ ਨੂੰ ਕਰਕੇ ਵੇਖੋ, ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਜਾਵੇਗੀ। ਧੰਨਵਾਦ।